ਸ਼ੇਖ ਸਾਦੀ ਸਾਹਿਬ ਇੰਜ ਕਹਿੰਦੇ ਨੇ, ਦੁਆ ਕੁਨ ਬਾ ਸ਼ਬ ਚੋਂ ਗਦਾਇਆਂ ਸੋਜ਼, ਅਗਰ ਮੈਂ ਕੁਨੀ ਬਾਦਸ਼ਾਹੀ ਬਰੋਜ਼। ਜੇ ਤੂੰ ਦਿਨ ਦੇ ਸਮੇਂ ਬਾਦਸ਼ਾਹਾਂ ਦੀ ਤਰ੍ਹਾਂ ਜੀਵਣਾ ਚਾਹੁੰਦਾ ਹੈ ਤਾਂ ਰਾਤ ਦੇ ਚੌਥੇ ਪਹਿਰ ਖੁਦਾ ਦੇ ਅੱਗੋਂ ਭਿਖਾਰੀ ਬਣ ਜਾਇਆ ਕਰ, ਮੰਗਤਾ ਬਣ ਜਾਇਆ ਕਰ। ਤੇ ਫਕੀਰ ਕਹਿੰਦਾ ਜੋ ਚੌਥੇ ਪਹਿਰ ਅੰਮ੍ਰਿਤ ਵੇਲੇ ਖੁਦਾ ਦੇ ਅੱਗੋਂ ਮੰਗਤੇ ਨਹੀਂ ਬਣਦੇ, ਦਿਨ ਨੂੰ ਬਾਦਸ਼ਾਹਾਂ ਦੀ ਤਰ੍ਹਾਂ ਜੀ ਵੀ ਨਹੀਂ ਸਕਣਗੇ, ਨਹੀਂ ਜੀ ਸਕਣਗੇ। ਹਰ ਧਨ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਖੁੱਟੇ ਨਾਏ। ਮੈਂ ਫਿਰ ਅਰਜ਼ ਕਰਾਂ, ਰੋਟੀ ਖਾਂਦਿਆਂ ਪੰਦਰਾਂ ਮਿੰਟ ਲੱਗਦਾ, ਦਿਨ ਭਰ ਭੁੱਖ ਨਹੀਂ ਲੱਗਦੀ, ਸਰੀਰ ਦੇ ਤਾਜ਼ਗੀ ਬਣੀ ਰਹਿੰਦੀ ਹੈ। ਪੰਦਰਾਂ ਮਿੰਟ ਦਾ ਕੀਤਾ ਹੋਇਆ ਅੰਮ੍ਰਿਤ ਵੇਲੇ ਦਾ ਜਪ ਚੌਵੀ ਘੰਟੇ ਆਨੰਦ ਬਣਾਈ ਰੱਖੇਗਾ, ਤਾਜ਼ਗੀ ਲਈ ਰੱਖੇਗਾ, ਮਨ ਨੂੰ ਗਮਗੀਨ ਨਹੀਂ ਹੋਣ ਦੇਗਾ, ਮਨ ਨੂੰ ਵਿਆਕੁਲ ਨਹੀਂ ਹੋਣ ਦੇਗਾ, ਮਨ ਨੂੰ ਚਿੰਤਾਤੁਰ ਨਹੀਂ ਹੋਣ ਦੇਗਾ। ਅਗਰ ਇਹ ਜਪ ਕੱਲ ਤੋਂ ਕੋਈ ਆਰੰਭ ਕਰਨਾ ਸ਼ੁਰੂ ਕਰੇ ਤਾਂ ਸਮਝ ਲੈਣਾ ਇਹ ਉਹ ਬੱਚਾ ਹੈ ਜਿਹਨੂੰ ਬੋਲਣ ਦੀ ਜਾਚ ਆ ਗਈ, ਜਿਹਦੀ ਸੁਰਤ ਵੀ ਚੱਲ ਪਏ, ਧਿਆਨ ਵੀ ਜੁੜਨ ਲੱਗ ਪਏ, ਸਮਝ ਲੈਣਾ ਇਹਦੇ ਕਦਮਾਂ ਨੂੰ ਚੱਲਣ ਦੀ ਜਾਚ ਵੀ ਆ ਗਈ। ਜੋ ਪ੍ਰਮਾਤਮਾ ਦਾ ਰੂਪ ਹੋ ਜਾਏ, ਸਮਝ ਲਓ ਇਹ ਤੇ ਘਰ ਹੀ ਪਹੁੰਚ ਗਿਆ, ਇਹ ਤੇ ਟਿਕਾਣੇ ਤੇ ਪਹੁੰਚ ਗਿਆ। ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ। ਮਨ ਦਾ ਘਰ ਪ੍ਰਮਾਤਮਾ ਹੈ। ਜਿਸ ਘਰ ਦੇ ਚ ਆਪਾਂ ਰੋਜ਼ ਜਾਂਦੇ ਹਾਂ, ਇਹ ਤਨ ਦਾ ਘਰ ਹੈ, ਔਰ ਤਨ ਦਾ ਵੀ ਫਿਰ ਅਸਲੀ ਘਰ ਕਬਰ ਹੈ, ਚਿਤਾ ਹੈ। ਗੋਰ ਨਿਮਾਣੀ ਛੱਡ ਕਰੇ ਨਿਗਰਿਆ ਘਰ ਆਓ, ਐ ਨਿਥਾਵਿਆਂ ਆਪਣੇ ਘਰ ਦੇ ਚਾ, ਕਬਰ ਤੇਰਾ ਘਰ ਹੈ। ਸਾਰਿਆਂ ਦੇ ਸਰੀਰ ਸਹਿਜੇ ਸਹਿਜੇ ਪਰਿਵਾਰ ਤੋਂ ਹੋ ਕੇ, ਕਾਰੋਬਾਰ ਤੋਂ ਹੋ ਕੇ ਕਬਰ ਦੀ ਤਰਫ ਜਾ ਰਹੇ ਨੇ, ਚਿਤਾ ਦੀ ਤਰਫ ਜਾ ਰਹੇ। ਸਰੀਰ ਤੇ ਆਪਣੇ ਘਰ ਦੀ ਤਰਫ ਜਾ ਰਿਹਾ, ਮਨ ਨਹੀਂ ਜਾ ਰਿਹਾ, ਕਈ ਜਨਮਾਂ ਤੋਂ ਨਹੀਂ ਜਾ ਰਿਹਾ। ਇਸ ਵਾਸਤੇ ਗੁਰਬਾਣੀ ਆਵਾਜ਼ਾਂ ਮਾਰਦੀ ਹੈ, ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ। ਘਰ ਆ, ਪਰਮਾਤਮਾ ਦਾ ਘਰ ਹੀ ਤੇਰਾ ਘਰ ਹੈ, ਔਰ ਪਰਮਾਤਮਾ ਦੇ ਘਰ ਆ ਕੇ ਤੂੰ ਪਰਮਾਤਮਾ ਹੋ ਜਾਏਗਾ। ਇਸ ਤਰ੍ਹਾਂ ਦੇ ਜਿਹੜੇ ਪਰਮਾਤਮਾ ਹੋ ਜਾਂਦੇ ਨੇ, ਮੁਕਤ ਹੋ ਜਾਂਦੇ ਨੇ, ਮੁਕਤ ਪੁਰਸ਼ ਜਦ ਫਿਰ ਆ ਜਾਂਦੇ ਨੇ ਸੰਸਾਰ ਦੇ ਕਲਿਆਣ ਹਿੱਤ, ਇਹਨਾਂ ਨੂੰ ਅਵਤਾਰ ਕਹਿੰਦੇ ਨੇ। ਇਹ ਸੰਤ ਅਵਤਾਰ ਨੇ। ਜਪਦਿਆਂ ਜਪਦਿਆਂ ਜੋ ਸੱਚ ਦਾ ਰੂਪ ਹੋ ਗਏ, ਸੱਚ ਦੇ ਸਮਾ ਗਏ ਔਰ ਉਸੇ ਚ ਜੀ ਰਹੇ ਨੇ, ਇਹਨਾਂ ਨੂੰ ਸੰਤ ਕਹਿੰਦੇ ਨੇ, ਭਗਤ ਕਹਿੰਦੇ ਨੇ। ਸੰਤ ਰਾਮ ਮੈਂ ਭੇਦ ਕਿਛ ਨਾਹੀ, ਏਕ ਜਨ ਕਈ ਮੈਂ ਲਾਖ ਕਰੋਰੀ।
ਇੰਜ ਕਹਿ ਲਏ ਦੋ ਤਰ੍ਹਾਂ ਦੇ ਸੰਤ ਮੁਕਤ ਹੋ ਗਏ ਸਨ, ਲੇਕਿਨ ਫਿਰ ਆ ਗਏ ਨੇ। ਇਹਨਾਂ ਨੂੰ ਅਵਤਾਰ ਕਹਿੰਦੇ ਨੇ। ਜਨਮ ਦੀ ਲੋੜ ਤੇ ਨਹੀਂ ਸੀ, ਵਾਸਨਾ ਤੇ ਨਹੀਂ ਸੀ, ਪਰ ਸੰਸਾਰ ਦੇ ਕਲਿਆਣ ਹਿੱਤ ਦਇਆ ਵਸ ਹੋ ਕੇ ਆ ਗਏ ਨੇ। ਇਹ ਜਨਮ ਤੋਂ ਹੀ ਬ੍ਰਹਮ ਗਿਆਨੀ ਆਉਂਦੇ ਨੇ, ਇਹ ਜਨਮ ਤੋਂ ਹੀ ਪੂਰੇ ਹੁੰਦੇ ਨੇ। ਚੀਨ ਦੇ ਵਿੱਚ ਕਹਾਵਤ ਹੈ, ਲਾਓ ਸੇ ਬੁੱਢਾ ਪੈਦਾ ਹੋਇਆ ਸੀ। ਕੋਈ ਬੁੱਢਾ ਨਹੀਂ ਪੈਦਾ ਹੁੰਦਾ, ਬੱਚੇ ਦੀ ਤਰ੍ਹਾਂ ਸਾਰੇ ਪੈਦਾ ਹੁੰਦੇ। ਫਿਰ ਐਸਾ ਕਿਉਂ ਕਹਿ ਦਿੱਤਾ ਹੈ? ਤਨ ਕਰਕੇ ਤੇ ਲਾਓ ਸੇ ਵੀ ਬੱਚੇ ਦੀ ਤਰ੍ਹਾਂ ਸੀ, ਪਰ ਜਨਮ ਤੋਂ ਮਨ ਕਰਕੇ ਬਜ਼ੁਰਗ ਦੀ ਤਰ੍ਹਾਂ ਸੀ। ਉਹ ਜਨਮ ਤੋਂ ਬ੍ਰਹਮ ਗਿਆਨੀ ਸੀ। ਜੈਸੇ ਇੱਕ ਮਿਸਾਲ ਦੇ ਕੇ ਮੈਂ ਸਮਾਪਤੀ ਕਰਾਂ। ਢਾਈ ਵਰਿਆਂ ਦੇ ਸਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ। ਧੰਨ ਗੁਰੂ ਰਾਮ ਅਮਰਦਾਸ ਜੀ ਮਹਾਰਾਜ ਦੇ ਸਿੰਘਾਸਣ ਤੇ ਗੋਬਿੰਦਵਾਲ ਚੜਨ ਦੀ ਕੋਸ਼ਿਸ਼ ਪਏ ਕਰਨ। ਢਾਈ ਸਾਲ ਦੇ ਬਾਲਕ ਭੱਜੇ ਹੋਏ ਆ ਗਏ ਮਾਤਾ ਭਾਨੀ ਜੀ, ਉਹਨਾਂ ਨੇ ਚੁੱਕ ਲਿਆ, ਆਖਿਆ ਲਾਲ ਜੀ ਫਿਰ ਕਦੀ ਬੈਠਣ ਦੀ ਕੋਸ਼ਿਸ਼ ਨਾ ਕਰਨਾ, ਚੜਨ ਦੀ ਕੋਸ਼ਿਸ਼ ਨਾ ਕਰਨਾ। ਇਹ ਤੀਜੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਜੀ ਦਾ ਸਿੰਘਾਸਣ ਹੈ, ਇਸ ਤੇ ਨਾ ਚੜਨਾ, ਇਸ ਤੇ ਬੈਠਣ ਦੀ ਕੋਸ਼ਿਸ਼ ਨਾ ਕਰਨਾ। ਇਤਨੇ ਚ ਗੁਰੂ ਅਮਰਦਾਸ ਜੀ ਆ ਗਏ। ਉਹਨਾਂ ਨੇ ਭਾਨੀ ਦੀ ਕੁੱਖ ਤੋਂ ਬਾਲਕ ਗੁਰੂ ਅਰਜਨ ਦੇਵ ਜੀ ਨੂੰ ਲੈ ਕੇ ਤਖਤ ਤੇ ਬਿਠਾ ਦਿੱਤਾ। ਆਖਿਆ ਪੁੱਤਰੀ, ਇਹ ਤੇ ਧੁਰ ਦਰਗਾਹੋਂ ਤਖਤ ਤੇ ਬੈਠਾ ਹੋਇਆ ਆਇਆ ਹੈ, ਅਸੀਂ ਇਸ ਨੂੰ ਕੀ ਲਾ ਸਕਦੇ ਹਾਂ ਤੇ ਬਿਠਾ ਸਕਦੇ ਹਾਂ, ਤੇ ਰੱਬ ਦਾ ਬਿਠਾਇਆ ਹੋਇਆ ਹੈ। ਇਸ ਵਾਸਤੇ ਗੁਰਬਾਣੀ ਕਹਿੰਦੀ ਹੈ, ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਸੰਤ ਰਾਮ ਮੈਂ ਭੇਦ ਕਿਛ ਨਾਹੀ, ਏਕ ਜਨ ਕਈ ਮੈਂ ਲਾਖ ਕਰੋਰੀ। ਇੱਕ ਜਨਮ ਤੋਂ ਹੀ ਪੂਰਨ ਹੈ, ਇੱਕ ਜੀਵਨ ਦੇ ਸਾਧਨਾ ਕਰ ਕਰਕੇ ਪੂਰਨ ਹੁੰਦਾ ਹੈ, ਬਸ ਇਤਨਾ ਹੀ ਫਰਕ ਹੈ। ਲੇਕਿਨ ਪਹੁੰਚਦੇ ਦੋਵੇਂ ਇੱਕੋ ਹੀ ਜਗ੍ਹਾ ਤੇ, ਇੱਕ ਇੱਕ ਜਗ੍ਹਾ ਤੇ ਜਿੱਥੇ ਬੈਠਾ ਹੈ ਜਨਮ ਤੋਂ, ਦੂਜਾ ਚੱਲ ਚੱਲ ਕੇ ਵੀ ਉੱਥੇ ਪਹੁੰਚ ਗਿਆ। ਇੱਕ ਅਵਤਾਰ ਜਗਤ ਦੇ ਕਲਿਆਣ ਲਈ ਆਇਆ ਹੈ, ਇੱਕ ਜਪ ਜਪ ਕੇ ਪੂਰਨ ਹੋ ਗਿਆ। ਪੂਰਨ ਪੁਰਖ ਸੰਤ, ਪੂਰਨ ਪੁਰਖ ਕੇਵਲ ਸੰਤ ਹੁੰਦੇ ਨੇ। ਬਸ ਮੈਂ ਦੁਹਰਾ ਦਿਆਂ ਤੇ ਸਮਾਪਤੀ ਕਰਾਂ। ਮਨੁੱਖ ਅਧੂਰਾ ਜੰਮਦਾ ਹੈ, ਸਾਰੇ ਹੀ ਅਧੂਰੇ ਜੰਮਦੇ ਹੈ, ਔਰ ਅਕਸਰ ਮਨੁੱਖ ਅਧੂਰਾ ਹੀ ਜੀਵਦਾ ਹੈ, ਫਿਰ ਅਧੂਰਾ ਹੀ ਮਰਦਾ ਹੈ। ਤਨ ਇੱਕ ਦਿਨ ਮਰ ਜਾਂਦਾ ਹੈ, ਮਨ ਮਰਦਾ ਹੀ ਨਹੀਂ। ਤਨ ਖਤਮ ਹੋ ਕੇ ਖਾਕ ਹੋ ਜਾਂਦਾ ਹੈ, ਮਨ ਖਤਮ ਨਹੀਂ ਹੁੰਦਾ। ਮਨ ਖਤਮ ਹੋ ਕੇ ਪ੍ਰਮਾਤਮਾ ਹੁੰਦਾ ਹੈ। ਮਨ ਤੂੰ ਜੋਤ ਸਰੂਪ ਹੈ, ਜੋਤੀ ਜੋਤ ਰਲੀ ਸੰਪੂਰਨ ਥਈਆ ਰਾਮ। ਇਹ ਖੁਸ਼ਕਿਸਮਤੀ ਸਾਰਿਆਂ ਨੂੰ ਨਸੀਬ ਹੋਵੇ। ਸਵੇਰੇ ਪੰਦਰਾਂ ਮਿੰਟ ਦਾ ਫੈਸਲਾ ਕਰ ਲੈਣਾ, ਅੰਮ੍ਰਿਤ ਵੇਲੇ ਜ਼ਰੂਰ ਜਪਣਾ। ਅਗਰ ਤੁਹਾਡਾ ਮਨ ਰਾਜ਼ੀ ਹੋਇਆ ਤੇ ਸਮਝ ਲੈਣਾ ਇਹ ਕਥਾ ਦਾ ਫਲ, ਅੱਜ ਦੇ ਸਤਸੰਗ ਦਾ ਫਲ। ਤੇ ਕੱਲ ਵੀ ਨਾ ਜਪਿਆ ਤੇ ਅੱਜ ਦੀ ਕਥਾ ਮਨੋਰੰਜਨ ਹੈ, ਕੁਝ ਵੀ ਨਹੀਂ ਹੈ, ਕੁਝ ਵੀ ਨਹੀਂ।
ਸਿਰਫ ਦੋ ਮਿੰਟ ਪੰਜ ਦਫਾ ਮੈਂ ਉਚਾਰਨ ਕਰਦਾ, ਪਿੱਛੇ ਤੁਸੀਂ ਕਰੋ, ਇਹ ਸਵੇਰੇ ਕਰਿਆ ਕਰਨਾ। ਮਹਾਰਾਜ ਕਹਿੰਦੇ, ਰਸਨਾ ਨਾਮ ਜਪੋ ਤਬ ਮਥੀਏ, ਇਨ ਬਿਧ ਅੰਮ੍ਰਿਤ ਪਾਓ। ਭੋਜਨ ਰਸਨਾ ਦੁਆਰਾ ਰਸ ਮਾਣਿਆ ਜਾਂਦਾ ਹੈ। ਜ਼ਬਾਨ ਪਹਿਲੇ ਛੂੰਦੀ ਹੈ, ਟੱਚ ਕਰਦੀ ਹੈ। ਭਜਨ ਨੂੰ ਵੀ ਪਹਿਲੇ ਜ਼ਬਾਨ ਨੇ ਟੱਚ ਕਰਨਾ ਹੈ। ਤੋ ਸਿਰਫ ਪੰਜ ਦਫਾ ਦਾਸ ਉਚਾਰਨ ਕਰਦਾ, ਪਿੱਛੇ ਤੁਸੀਂ, ਤਾਂ ਕਿ ਰੋਜ਼ ਇਹ ਜਪ ਆਪ ਕਰਿਆ ਕਰੋ, ਵਿਅਰਥ ਨਹੀਂ ਜਾਏਗਾ। ਪਤਿਤ ਪਾਵਨ ਹਰ ਬਿਰਦ ਸਦਾਏ, ਇੱਕ ਤਿਲ ਨਹੀਂ ਭੰਨੇ ਘਾਲੇ। ਮੈਂ ਇਤਨੀ ਅਰਜ਼ ਕਰਦੇ ਹਾਂ, ਤਿਲ ਜਿਤਨੀ ਵੀ ਘਾਲਣਾ ਤੁਹਾਡੀ ਵਿਅਰਥ ਨਹੀਂ ਜਾਏਗੀ। ਕੁਝ ਨਾ ਕੁਝ ਖੇਡ ਲਾਜ਼ਮੀ ਬਣੇਗੀ, ਕੁਝ ਨਾ ਕੁਝ ਸਿਲਸਿਲਾ ਲਾਜ਼ਮੀ ਬਣੇਗਾ। ਤੋ ਸਿਰਫ ਪੰਜ ਦਫਾ ਪਿੱਛੇ ਤੁਸੀਂ ਉਚਾਰਨ ਕਰਨਾ। ਵਾਹਿਗੁਰੂ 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 ਵਾਹਿਗੁਰੂ।